ਆਓ ਭੁਰੀਆ ਤੇ ਮਨੀਸ਼, ਟੱਕਰ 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 ਟੱਕਰ।
ਲਓ ਸਾਹਮਣੇ ਕਬੱਡੀ ਪੈ ਗਈ। ਓਏ ਟੱਕੋ ਵਾਲਾ ਆ, ਓਏ ਹੋਏ ਹੋਏ, ਏ ਆ, ਏ ਆ, ਓਏ
Yeah.
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਵਾਲਿਓ, ਜੇ ਮੈਚ ਮਾ ਮਜ਼ਾ ਆ ਰਿਹਾ ਤੇ ਕਿਲਕੀ ਮਾਰ ਦੇ ਬਾ ਤਕੜੀ।
ਇੱਧਰ ਦੇਖ ਲੈ, ਇੱਧਰ ਦੇਖ ਲੈ, ਬਹੂ ਅਕਬਰਪੁਰੀਆ, ਮਨੀਸ਼ ਤੇ ਭੁਰੀਆ, ਭੁਰੀਆ ਤੇ ਮਨੀਸ਼, ਆਓ ਭੁਰੀਆ ਤੇ ਮਨੀਸ਼, ਟੱਕਰ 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 ਟੱਕਰ।
ਆ ਆ ਦੇਖੋ,
ਪਟਾਕੇ ਪੈ ਗਏ, ਪਟਾਕੇ ਪੈ ਗਏ, ਰੇਡ ਪੈ ਰਹੀ ਆ, ਕਰਦੇ ਗੱਲ।
ਲਓ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ, ਖਰਲ ਦਾ ਮੇਲਾ ਬਣ ਗਿਆ। ਲਓ ਸਾਹਮਣੇ ਕਬੱਡੀ ਪੈ ਗਈ। ਓਏ ਟੱਕੋ ਵਾਲਾ ਆ ਆ, ਓਏ ਲਲਕਾਰਾ ਮਾਰ ਦੋ।
ਕਹਿ ਦੋ ਵੱਡਿਆਂ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰੌਲਾ।
ਮਲਕੀਤ ਮੇਰੇ ਵੀਰੋ, ਧਮਤਾਨ ਸਾਹਿਬ ਦੀ ਧਰਤੀ ਦਾ ਕਹਿੰਦੇ ਮਲਕੀਤ ਹੈ, ਪਰ ਬਹੂ ਅਕਬਰਪੁਰੀਆ ਮਨੀਸ਼ ਤੇ ਆਈ ਤੇ ਆਇਆ ਹੋਇਆ।
ਵੀਰ, ਓਏ ਹੋਏ ਹੋਏ, ਏ ਆ, ਏ ਆ, ਓਏ ਲਲਕਾਰਾ ਮਾਰ ਦੋ। ਮੰਨਦੀ ਨਹੀਂ ਦੁਨੀਆ ਤਾਂ ਮਨਾਉਣੀ ਪੈਂਦੀ ਆ। ਟੱਕੋ ਵਾਲਿਆ, ਆਓ ਟੱਕੋ ਵਾਲਿਆ। ਪਰ ਦੂਜੇ ਪਾਸੇ ਓਏ ਬੱਲੇ ਬੱਲੇ ਗੰਗੋਲੀ ਵਾਲਾ, ਗੰਗੋਲੀ ਵਾਲਾ।
ਇੱਕ ਪਾਸੇ ਸਚਿਨ ਗੰਗੋਲੀ ਵਾਲਾ ਵੀਰਿਓ, ਆਓ ਲਲਕਾਰਾ ਮਾਰ ਦਿਓ। ਸੀਸਰ ਵਾਲਾ ਭੁਰੀਆ ਉਹ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਕਿ ਗੁੰਦਿਆ ਸਰੀਰ ਕੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਹੀਰੋ ਹੈ ਕਬੱਡੀ ਦਾ, ਕਬੱਡੀ ਇਹਦੀ ਮਾਂ, ਸੀਸਰੇ ਦਾ ਪਿੰਡ ਯਾਰੋ ਭੁਰੀਆ ਇਹਦਾ ਨਾਂ।
ਓ ਭੁਰੀਆ ਇਹਦਾ ਨਾਂ ਵੇਖਣਾ ਐਕਸ਼ਨ ਭੁਰੀਏ ਨੇ। ਆ ਆ ਆ ਆ ਸੀਸਰ ਵਾਲਾ ਬੁਰੀਆ, ਬੁਰੀਆ, ਬੁਰੀਆ ਸੀਸਰ ਆ ਕਹਿੰਦਾ ਵੀ ਮੁੱਕਿਆ ਨਹੀਂ ਹੈ। ਲਲਕਾਰਾ ਵੱਡਾ ਸਾਰਾ।
ਹਾਂ, ਵੱਡਾ ਸਾਰਾ ਲਲਕਾਰਾ ਮਾਰ ਦਿਓ। ਆਓ ਸੁਨੀਲ ਦੀ ਰੇਡ ਤੇ ਮਨੀਸ਼, ਇੱਕ ਪਾਸੇ ਮਨੀਸ਼ ਹੈ। ਅੱਜ ਬਹੂ ਅਕਬਰਪੁਰੀਏ ਆਓ ਸਿਰਾ ਕਰਨਗੇ, ਅੱਜ ਬਹੂ ਅਕਬਰਪੁਰੀਏ ਆਓ ਸਿਰਾ ਕਰਕੇ ਮੇਰੇ ਮਿੱਤਰੋ। ਇੱਕ ਪਾਸੇ ਬਹੂ ਅਕਬਰਪੁਰੀਆ ਇਹ
ਏ ਇੱਥੇ ਰੱਖ।
ਮੇਲਾ ਬਣ ਜਾ।
ਓ ਮੇਲਾ ਬਣ ਗਿਆ ਰਵੀ ਚੱਕ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਣਾ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।